ਬੀਬੀਐਮਬੀ ਤਲਖੀ ਅਜੇ ਬਰਕਰਾਰ ਹੈ, ਪੰਜਾਬ ਤੇ ਹਰਿਆਣਾ ਦੀ ਤਲਖੀ ਮੁੱਕੀ ਨਹੀਂ। ਬੀਬੀਐਮਬੀ ਦੀ ਕੱਲ੍ਹ ਵਾਲੀ ਬੈਠਕ ਆਪਾਂ ਗੱਲ ਕਰ ਰਹੇ ਸੀ ਕਿ ਜਾਣਕਾਰੀ ਦੇਰ ਸ਼ਾਮ ਤੱਕ ਆਏਗੀ, ਚਲੋ ਅੱਜ ਜਾਣਕਾਰੀ ਮੇਰੇ ਕੋਲ ਹੈ। ਬੀਬੀਐਮ ਦੀ ਬੈਠਕ ਦੇ ਵਿੱਚ ਵੀ ਪਾਣੀ ਵਾਲੇ ਮਸਲੇ ਤੇ ਪੰਜਾਬ ਤੇ ਹਰਿਆਣਾ ਖਹਿਬੜੇ। ਪੰਜਾਬ ਦੀ ਜਿਹੜੀ ਭਾਖੜਾ ਨਹਿਰ ਹੈ, ਜਿਹਦੇ ਰਾਹੀਂ ਹਰਿਆਣਾ ਨੂੰ ਪਾਣੀ ਜਾਂਦਾ ਹੈ, ਉਹਦੇ ਵਿੱਚ Punjab-Haryana ਵਾਲੇ ਮਸਲੇ ਤੇ ਜੇਕਰ ਦੇਖੀਏ ਤਾਂ ਮੰਗ ਉੱਠ ਰਹੀ ਆ ਤੇਰਾਂ ਹਜ਼ਾਰ ਕਿਊਸਕ ਪਾਣੀ ਦੀ, ਕਿ ਤੇਰਾਂ ਹਜ਼ਾਰ ਕਿਊਸਕ ਪਾਣੀ ਸਾਨੂੰ ਭਾਖੜਾ ਨਹਿਰ 'ਚ ਚਾਹੀਦਾ, ਤੇਰਾਂ ਹਜ਼ਾਰ ਤਿੰਨ ਸੌ ਕਿਊਸਕ, ਤੇ ਉਹਦੀ ਕਪੈਸਿਟੀ ਹੈਗੀ ਬਾਰਾਂ ਹਜ਼ਾਰ ਪੰਜ ਸੌ ਕਿਊਸਕ ਦੀ। ਇੱਕ ਹਜ਼ਾਰ ਤਿੰਨ ਸੌ ਕਿਊਸਕ ਪਾਣੀ ਵੱਧ ਛੱਡਣਾ ਉਹਦੀ ਕਪੈਸਿਟੀ ਤੋਂ। ਪਹਿਲਾਂ ਹੀ ਕਿੰਨੇ ਕੁ ਅਸੀਂ ਉਹਦੀ ਮੁਰੰਮਤ ਕਰਾ ਪਾ ਰਹੇ ਹਾਂ, ਕਈ ਥਾਵਾਂ ਤੇ ਪਾੜ ਪੈਂਦੇ ਨੇ, ਉੱਥੇ ਰੇਤੇ ਭਰ ਦਿਓ ਜੀ, ਬੋਰੀਆਂ ਲਾ ਦਿਓ ਜੀ, ਥੈਲਾ ਲਾ ਦਿਓ ਜੀ, ਸਾਰ ਲਓ ਜੀ, ਡੰਗ ਪਾ ਲਓ ਜੀ, ਬਸ ਅਗਲੀ ਵਾਰ ਝੋਨੇ ਸੀਜ਼ਨ ਤੋਂ ਬਾਅਦ ਜੀ, ਜਾਂ ਸਰਦੀਆਂ ਤੋਂ ਬਾਅਦ ਜੀ, ਗਰਮੀਆਂ ਤੋਂ ਬਾਅਦ ਜੀ, ਆਹ ਰੈਲੀ ਤੋਂ ਬਾਅਦ ਜੀ, ਆਹ ਧਰਨੇ ਤੋਂ ਬਾਅਦ ਜੀ, ਆਹ ਚੋਣਾਂ ਤੋਂ ਬਾਅਦ, ਕਿੰਨੇ ਬਹਾਨੇ ਨੇ। ਪਰ ਨੀਂਦ ਉਹਨਾਂ ਲੋਕਾਂ ਦੀ ਉੱਡ ਜਾਂਦੀ ਹੈ ਜਿਹੜੇ ਉਸ ਨਹਿਰ ਦੇ ਕਿਨਾਰਿਆਂ ਤੇ ਵੱਸਦੇ ਨੇ, ਜਿਨ੍ਹਾਂ ਦੇ ਖੇਤ ਨੇ, ਪਿੰਡ ਨੇ, ਘਰ ਹੈ, ਬਾਹਰ ਹੈ। ਚਲੋ, ਬੈਠਕ ਸੀ ਜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ, ਤੇ ਤਕਨੀਕੀ ਕਮੇਟੀ ਦੀ ਮੀਟਿੰਗ 'ਚ ਪੰਜਾਬ ਤੇ ਹਰਿਆਣਾ ਨਹਿਰ ਦੇ ਪਾਣੀ ਨੂੰ ਲੈ ਕੇ ਆਪਸ 'ਚ ਖਹਿਬੜਦੇ ਨਜ਼ਰ ਆਏ, ਬਹਿਸ ਦੇ ਨਜ਼ਰ ਆਏ, ਆਹਮੋ ਸਾਹਮਣੇ ਹੁੰਦੇ ਨਜ਼ਰ ਆਏ। ਪੰਜਾਬ ਨੇ, ਹਰਿਆਣਾ ਨੇ, ਰਾਜਸਥਾਨ ਨੇ, ਇਹਨਾਂ ਦੇ ਮੁੱਖ ਇੰਜੀਨੀਅਰਾਂ ਨੇ ਇੱਕੀ ਮਈ ਤੋਂ ਲੈ ਕੇ ਇਕੱਤੀ ਮਈ ਦੇ ਜਿਹੜੇ ਦਸ ਦਿਨ ਨੇ, ਵੈਸੇ ਤਾਂ ਪਹਿਲਾਂ ਮੰਨਿਆ ਜਾਂਦਾ ਸੀ ਕਿ ਜੂਨ ਵਾਲਾ ਵੀ ਹੁਣੇ ਨਿਬੇੜ ਲੈਣਗੇ, ਉਹ ਕਹਿੰਦੇ ਨਹੀਂ ਜੀ, ਹਲੇ ਇਹਨਾਂ ਦਸ ਦਿਨਾਂ ਦਾ ਇੱਕੀ ਮਈ ਤੋਂ ਲੈ ਕੇ, ਕਿਉਂਕਿ ਵੀਹ ਮਈ ਤੱਕ ਵਾਲਾ ਤਾਂ ਮਸਲਾ ਪੇਚ ਫਸਿਆ ਸੀ, ਉਹ ਅਦਾਲਤ ਨੇ ਕਹਿਤਾ ਵੀਹ ਮਈ ਨੂੰ ਸੁਣਵਾਈ, ਦਾ ਮਤਲਬ ਵੀਹ ਤਾਂ ਟੱਕ ਟੱਪ ਗਈ। ਹੁਣ ਹੁਣ ਇੱਕੀ ਤਰੀਕ ਤੋਂ ਹਰਿਆਣਾ ਨੂੰ ਆਪਣਾ ਪਾਣੀ ਜਾਣਾ ਜਿੰਨਾ ਉਹਦਾ ਸਾਲ ਦਾ ਕੋਟਾ ਅਗਲੀ ਵੀਹ ਮਈ ਤੱਕ। ਉਸ ਕੋਟੇ ਚੋਂ ਹੁਣ ਚਾਹੇ ਉਹ ਵੱਧ ਲੈ ਲਵੇ, ਫਿਰ ਅੱਗੇ ਘਟਾ ਕੇ ਲੈ ਲਵੇ, ਫਿਰ ਉਹ ਬੈਲੈਂਸ ਹੋ ਜਾਊਗਾ, ਜਦੋਂ ਹਿਸਾਬ ਮੁੱਕ ਗਿਆ ਫਿਰ ਇੱਥੇ ਮਸਲਾ ਆਉਣਾ। ਹੁਣ ਇਸ ਸਮੇਂ ਜੇਕਰ ਆਪਾਂ ਗੱਲ ਕਰੀਏ, ਮੀਟਿੰਗ 'ਚ ਪੰਜਾਬ ਨੇ ਦਸ ਦਿਨਾਂ ਲਈ ਸਤਾਰਾਂ ਹਜ਼ਾਰ ਕਿਊਸਕ ਪਾਣੀ, ਰਾਜਸਥਾਨ ਨੇ ਦਸ ਦਿਨਾਂ ਲਈ ਬਾਰਾਂ ਹਜ਼ਾਰ ਕਿਊਸਕ ਪਾਣੀ, ਹਰਿਆਣਾ ਨੇ ਦਸ ਹਜ਼ਾਰ ਤਿੰਨ ਸੌ ਕਿਊਸਕ ਪਾਣੀ ਦੀ ਮੰਗ ਰੱਖੀ ਹੈ। ਪੰਜਾਬ 'ਚ ਮੌਜੂਦਾ ਸਮੇਂ ਪਾਣੀ ਦੀ ਮੰਗ ਸੋਲਾਂ ਹਜ਼ਾਰ ਕਿਊਸਕ ਚੱਲ ਰਹੀ ਹੈ। ਮੀਟਿੰਗ 'ਚ ਪੰਜਾਬ ਸਰਕਾਰ ਦੇ ਮੁੱਖ ਇੰਜੀਨੀਅਰ ਨੇ ਝੋਨੇ ਸੀਜ਼ਨ ਦੌਰਾਨ ਪੈਂਤੀ ਫੀਸਦੀ ਵੱਧ ਪਾਣੀ ਦੀ ਮੰਗ ਕੀਤੀ ਹੈ। ਪੰਜਾਬ ਸਰਕਾਰ ਨੇ ਦੱਸਿਆ ਕਿ ਪਿਛਲੇ ਸਾਲ ਝੋਨੇ ਸੀਜ਼ਨ ਛੱਬੀ ਹਜ਼ਾਰ ਕਿਊਸਕ ਪਾਣੀ ਦੀ ਮੰਗ ਸੀ, ਪਰੰਤੂ ਹੁਣ ਜਦੋਂ ਪੁਰਾਣੇ ਰਜਵਾਹੇ ਸੁਰਜੀਤ ਕਰ ਲਏ ਅਸੀਂ, ਪੁਰਾਣੇ ਖਾਲਾਂ ਖੂਲਾਂ ਸਾਫ਼ ਕਰ ਲਈਆਂ, ਡਰੇਨਾਂ ਆਪਣੀਆਂ ਸਾਫ਼ ਕਰ ਲਈਆਂ, ਜਾਂ ਅਸੀਂ ਜਿਹੜੇ ਪਾਣੀ ਲੱਗਦਾ ਹੈ ਨਹਿਰਾਂ ਨਹਿਰਾਂ ਵਾਲਾ ਖੇਤਾਂ ਨੂੰ, ਉਹਦੇ ਰਾਹੀਂ ਅਸੀਂ ਹੈ ਨਾ ਉਹ ਸਾਰਾ ਕੁਛ ਸੂਏ ਸਾਏ ਕੱਸੀਆਂ ਕੁੱਸੀਆਂ ਸਭ ਠੀਕ ਹੋ ਗਈਆਂ, ਇਸ ਲਈ ਕਹਿੰਦੇ ਫਿਰ ਰਜਵਾਹੇ ਸੁਰਜੀਤ ਹੋ ਗਏ ਨੇ, ਐਤਕੀ ਇਹ ਮੰਗ ਪੈਂਤੀ ਹਜ਼ਾਰ ਕਿਊਸਕ ਹੋ ਗਈ ਹੈ। ਮੀਟਿੰਗ 'ਚ ਕਹਿੰਦੇ ਪਹਿਲਾਂ ਜੂਨ ਮਹੀਨੇ ਦਾ ਵੀ ਹਿਸਾਬ ਕਿਤਾਬ ਹੋਣ ਦੀ ਸੰਭਾਵਨਾ ਸੀ, ਫਿਰ ਬਾਅਦ 'ਚ ਦਸ ਦਿਨਾਂ ਦੀ ਗੱਲ ਤੇ ਆ ਕੇ ਮਸਲਾ ਖੜ ਗਿਆ ਕਿ ਨਿਬੇੜ ਲਓ। ਤੇ ਬੀਬੀਐਮਬੀ ਦੇ ਚੇਅਰਮੈਨ ਦੀ ਇਸ ਵਾਰ ਦੀ ਕਾਰਗੁਜ਼ਾਰੀ ਤੇ ਪੰਜਾਬ ਸਰਕਾਰ ਸੰਤੁਸ਼ਟ ਨਜ਼ਰ ਆਈ, ਜਿਹੜੀ ਉਹਨੂੰ ਘੇਰ ਰਹੀ ਸੀ, ਬੰਦ ਕਰ ਰਹੀ ਸੀ ਸਾਰਾ ਕੁਝ, ਐਤਕੀ ਕਹਿੰਦੇ ਠੀਕ ਸੀ ਭੂਮਿਕਾ।
ਪੰਜਾਬ ਤੇ ਹਰਿਆਣਾ ਦਾ ਪੇਚ ਕਿੱਥੇ ਆ ਕੇ ਫਸਿਆ? ਹਰਿਆਣਾ ਕਹਿੰਦਾ ਦਸ ਦਿਨਾਂ ਲਈ ਸਾਨੂੰ ਦਸ ਹਜ਼ਾਰ ਤਿੰਨ ਸੌ ਕਿਊਸਕ ਪਾਣੀ ਚਾਹੀਦਾ, ਜਦੋਂ ਕਿ ਉਹਦੀ ਜਿਹੜੀ ਪਹਿਲਾਂ ਲਿਖਤੀ ਮੰਗ ਸੀ ਉਹ ਦਸ ਹਜ਼ਾਰ ਤੋਂ ਘੱਟ ਸੀ, ਉਹ ਨੌ ਹਜ਼ਾਰ ਦੇ ਸ਼ਾਇਦ ਨੇੜੇ ਤੇੜੇ ਸੀ। ਕਹਿੰਦਾ ਦਸ ਹਜ਼ਾਰ ਤਿੰਨ ਸੌ ਕਿਊਸਕ ਪਾਣੀ ਚਾਹੀਦਾ। ਭਾਖੜਾ ਨਹਿਰ ਦੀ ਜਿਹੜੀ ਡਿਜ਼ਾਈਨ ਹੈ, ਉਹਦੀ ਜਿਹੜੀ ਸਮਰੱਥਾ ਹੈ, ਉਹ ਬਾਰਾਂ ਹਜ਼ਾਰ ਪੰਜ ਸੌ ਕਿਊਸਕ ਦੀ ਹੈ। ਹੁਣ ਉਹਦੇ ਵਿੱਚੋਂ ਦਸ ਹਜ਼ਾਰ ਤਿੰਨ ਸੌ ਤਾਂ ਹਰਿਆਣੇ ਵਾਲਾ ਹੀ ਚਲਾ ਗਿਆ, ਜੇ ਪੂਰਾ ਦੇ ਦਿੰਨੇ ਆਪਾਂ, ਫਿਰ ਇਹਦੇ ਵਿੱਚ ਪੰਜਾਬ ਵਾਲਾ ਪਾਣੀ ਵੀ ਜਾਣਾ। ਹੁਣ ਇਸ ਨਹਿਰ 'ਚ ਕਦੇ ਗਿਆਰਾਂ ਹਜ਼ਾਰ ਦੋ ਸੌ ਕਿਊਸਕ ਤੋਂ ਵੱਧ ਪਾਣੀ ਨਹੀਂ ਚੱਲਿਆ। ਬਾਰਾਂ ਹਜ਼ਾਰ ਪੰਜ ਸੌ ਦੀ ਸਮਰੱਥਾ ਹੈ, ਗਿਆਰਾਂ ਹਜ਼ਾਰ ਦੋ ਸੌ ਵੱਧ ਨਹੀਂ ਚੱਲਿਆ, ਦਸ ਹਜ਼ਾਰ ਤਿੰਨ ਸੌ ਹੀ ਮਤਲਬ ਹਰਿਆਣਾ ਮੰਗ ਰਿਹਾ, ਤੇ ਇਹ 'ਚ ਪੰਜਾਬ ਦੇ ਵਿੱਚ ਭਾਖੜਾ ਦਾ ਜਿਹੜਾ ਪੰਜਾਬ ਵਾਲਾ ਪਾਣੀ ਜਾਣਾ ਉਹ ਵੀ ਜਾਣਾ। ਸੋ ਤਿੰਨ ਹਜ਼ਾਰ ਕਿਊਸਕ ਇਸ ਨਹਿਰ ਰਾਹੀਂ ਪੰਜਾਬ ਨੇ ਪਾਣੀ ਮੰਗਿਆ। ਹੁਣ ਇੱਥੇ ਆ ਕੇ ਪੇਚ ਫਸ ਗਿਆ। ਪੰਜਾਬ ਨੇ ਭਾਖੜਾ ਨਹਿਰ ਰਾਹੀਂ ਤਿੰਨ ਹਜ਼ਾਰ ਕਿਊਸਕ ਪਾਣੀ ਮੰਗਿਆ। ਜੇ ਦਸ ਹਜ਼ਾਰ ਤਿੰਨ ਸੌ ਆਉਣਾ ਹਰਿਆਣੇ ਵਾਲਾ ਦੇ ਦਈਏ, ਤਿੰਨ ਹਜ਼ਾਰ ਆਪਣਾ ਹੋ ਗਿਆ, ਤੇਰਾਂ ਹਜ਼ਾਰ ਤਿੰਨ ਸੌ ਕਿਊਸਕ ਪਾਣੀ ਹੋ ਗਿਆ। ਨਹਿਰ ਦੀ ਸਮਰੱਥਾ ਬਾਰਾਂ ਹਜ਼ਾਰ ਪੰਜ ਸੌ ਤੇ ਗਿਆਰਾਂ ਹਜ਼ਾਰ ਦੋ ਸੌ ਤੋਂ ਉੱਪਰ ਚੱਲਿਆ ਹੀ ਨਹੀਂ। ਇਸ ਤੇ ਕਿਵੇਂ ਤੁਸੀਂ ਚਲਾ ਲਓਗੇ ਜੀ? ਹੁਣ ਹਰਿਆਣਾ ਕਹਿੰਦਾ ਜੀ ਅੱਗੇ ਤਾਂ ਤੁਸੀਂ ਭਾਖੜਾ ਰਾਹੀਂ ਇੱਦਾਂ ਲੈਂਦੇ ਨਹੀਂ ਸੀ ਜੀ, ਤੁਸੀਂ ਜਾਣ ਕੇ ਸਾਨੂੰ ਤੰਗ। ਉਹ ਕਹਿੰਦੇ ਭਾਈ ਅੱਗੇ ਸਾਡੀ ਖਾਲਾਂ ਖੂਲਾਂ ਨਹੀਂ ਚੱਲੀਆਂ ਸੀ ਇੱਦਾਂ, ਹੁਣ ਅਸੀਂ ਨਹਿਰੀ ਪਾਣੀ ਵੱਧ ਵਰਤਣ ਲੱਗੇ ਹਾਂ, ਅਸੀਂ ਉੱਧਰ ਨੂੰ ਤੁਰੇ ਹਾਂ, ਇਸ ਲਈ ਸਾਨੂੰ ਚਾਹੀਦੀ ਆ। ਅਜੇ ਵੀ ਲੋੜ ਹੈ ਪੰਜਾਬ ਨੂੰ ਮੁੜ ਕੇ ਨਹਿਰੀ ਪਾਣੀ ਤੇ ਜੇ ਸਾਡੀ ਖੇਤੀ ਆ ਜਾਵੇ, ਇੱਥੋਂ ਤੱਕ ਕਿ ਜੇ ਨਹਿਰ ਦੇ ਕਿਨਾਰਿਆਂ ਦੇ ਵਸਦੇ ਸ਼ਹਿਰਾਂ ਔਰ ਪਿੰਡਾਂ ਨੂੰ, ਕਸਬਿਆਂ ਨੂੰ ਨਹਿਰੀ ਪਾਣੀ ਰਾਹੀਂ ਉਹਦਾ ਸੁਧਾਈ ਵਾਲਾ ਸਿਸਟਮ ਲਾ ਕੇ ਉਹ ਪਾਣੀ ਪੀਣ ਲਈ ਵਰਤਿਆ ਜਾਣ ਸ਼ੁਰੂ ਹੋ ਜਾਵੇ, ਤਾਂ ਮੈਨੂੰ ਲੱਗਦਾ ਸਾਡਾ ਧਰਤੀ ਹੇਠਲਾ ਪਾਣੀ ਜਿਹੜੀਆਂ ਮੋਟਰਾਂ ਕੱਢ ਰਹੀਆਂ ਨੇ, ਚਾਹੇ ਉਹ ਸ਼ਹਿਰਾਂ 'ਚ ਪੀਣ ਲਈ, ਚਾਹੇ ਉਹ ਪਿੰਡਾਂ 'ਚ ਪੀਣ ਲਈ, ਚਾਹੇ ਉਹ ਖੇਤਾਂ ਲਈ, ਉਹ 'ਚ ਬਹੁਤ ਬਚਾਅ ਹੋ ਸਕਦਾ। ਇਹਦੇ ਉੱਤੇ ਕੰਮ ਕਰਨ ਦੀ ਲੋੜ। ਸੋ ਇਹ ਟਕਰਾਅ ਕਾਫੀ ਹੋ ਗਿਆ ਜੀ, ਤੇ ਇਸ ਟਕਰਾਅ ਦੇ ਵਿੱਚ ਸਥਿਤੀ ਤਣਾਅ ਵਾਲੀ ਬਣੀ ਸੀ, ਫਿਲਹਾਲ ਟਲ ਗਈ ਆ। ਚਲੋ ਵੀਹ ਤਰੀਕ ਤੱਕ ਦਾ ਵੀ ਮਸਲਾ ਹੱਲ ਹੈ, ਵੀਹ ਤੋਂ ਬਾਅਦ ਵਾਲਾ ਵੀ ਮਸਲਾ। ਹੁਣ ਸਾਰਿਆਂ ਨੇ ਜਦੋਂ ਇਹ ਪੇਚ ਫਸਿਆ ਦਸ ਹਜ਼ਾਰ ਤਿੰਨ ਸੌ ਵਾਲਾ ਤੇ ਪੰਜਾਬ ਦੇ ਤਿੰਨ ਹਜ਼ਾਰ ਵਾਲਾ, ਤੇ ਫਿਰ ਤੈਅ ਹੀ ਕੀਤਾ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਨੁਮਾਇੰਦਿਆਂ ਨੇ ਕਿ ਵੀ ਆਪਾਂ ਚੇਅਰਮੈਨ ਸਾਹਿਬ ਤੇ ਛੱਡ ਦਿਓ, ਆਪਣੇ ਹਿਸਾਬ ਨਾਲ ਦੇਖ ਲੈਣਗੇ। ਚਲੋ ਇਹ ਯਕੀਨ ਬਣ ਗਿਆ। ਸੋ ਇਹ ਹੁਣ ਔਖੀ ਘੜੀ ਵੀ ਲੰਘ ਜਾਣੀ, ਉਹ ਤੋਂ ਜੂਨ ਵਾਲਾ ਮਸਲਾ ਵੀ ਆਉਣਾ, ਝੋਨੇ ਦੇ ਸਮੇਂ ਵੱਧ ਮੰਗ ਵੀ ਆ। ਮਸਲਾ ਤਾਂ ਜੇ ਪਾਕਿਸਤਾਨ ਨਾਲ ਵੀ ਪਾਣੀਆਂ ਦਾ ਖਾਸਾ ਚੱਲੀ ਜਾਂਦਾ, ਤੇ ਉਹਨਾਂ ਨੇ ਦੁਵੱਲੀ ਗੱਲਬਾਤ ਦੀ ਵੀ ਇੱਛਾ ਪ੍ਰਗਟਾਈ ਹੈ ਪਾਕਿਸਤਾਨ ਨੇ, ਸ਼ਾਇਦ ਮੇਜ਼ ਤੇ ਬੈਠ ਕੇ ਗੱਲ ਹੋਵੇ ਤਾਂ ਸ਼ਾਇਦ ਕੋਈ ਹੱਲ ਨਿਕਲੇ।